ਬਲੋ ਇੱਕ ਹਦਾਇਤਾਂ ਹੋਈਆਂ ਨੇ ਵੀ ਆਪਣੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪੈਟਰੋਲ ਪੰਪ ਨੇ ਉਹਨਾਂ ਦੇ ਵਿੱਚ ਜਿਹੜੇ ਆਮ ਜਨਤਾ ਵਾਸਤੇ ਜਿਹੜੀਆਂ ਮੁਟਲੀਆਂ ਸੇਵਾਵਾਂ ਨੇ ਜਿਵੇਂ ਕਿ ਇੱਕ ਵਾਸਟਰੂਮਸ ਨੂੰ ਜਿਵੇਂ ਅੱਪਾ ਦੇਖ ਲਈਏ ਸਾਫ਼ ਸੁਥਰੇ ਟਾਇਲਟ ਸੂਨ ਔਰ ਉੱਥੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਬੇਸਿਕ ਕਮਿਨਿਟੀਜ਼ ਨੇ ਸਾਰੀਆਂ ਅਵੇਲੇਬਲ ਹੋਣ ਇਸੇ ਤਰ੍ਹਾਂ ਹਰ ਇੱਕ ਪੈਟਰੋਲ ਪੰਪ ਦੇ ਉੱਤੇ ਵੈਸੇ ਵੀ ਜਿਹੜੀਆਂ ਇਹਨਾਂ ਦੇ ਸਾਡੇ ਹੈਗੇ ਨੇ ਨੋਰਮਸ ਉੱਥੇ ਜਿਹੜਾ ਹਵਾ ਹੁੰਦਾ ਹਵਾ ਦਾ ਪ੍ਰਬੰਧ ਵੀ ਇਕ ਤਰ੍ਹਾਂ ਦਾ ਜ਼ਰੂਰੀ ਹੈ ਉਸੇ ਤਰ੍ਹਾਂ ਹੋਰ ਜਿਵੇਂ ਸਫਾਈ ਹੋਗੀ ਇਹ ਅਸੀਂ ਆਮ ਰੂਟੀਨ ਵਿੱਚ ਵਿੱਚ ਚੈਕਿੰਗ ਸਾਡੀਆਂ ਹੁੰਦੀਆਂ ਨੇ ਔਰ ਅਸੀਂ ਇਸ ਇਸ ਨੂੰ ਇਨਸ਼ੋਰ ਕਰਦੇ ਆਂ ਵੀ ਆਮ ਜਨਤਾ ਨੂੰ ਕਿਸੇ ਤਰ੍ਹਾਂ ਦੀ ਵੀ ਮੁਢਲੀਆਂ ਸੇਵਾਵਾਂ ਨੂੰ ਲੈ ਕੇ ਕੋਈ ਪ੍ਰੋਬਲਮ ਨਾ ਹੋਵੇ ਇਸ ਲਈ ਜਿਵੇਂ ਜੀਐਮ ਸਾਹਿਬ ਤੇ ਆਈ ਜੀ ਸਾਹਿਬ ਦੇ ਦੌਰਾਨ ਵੀ ਜੇ ਕੋਈ ਬਲਸ਼ਰ ਹੋਵੇਗਾ ਉਹਨਾਂ ਨੂੰ ਸਾਫ਼ ਹੀ ਲੱਗਿਆਗੇ ਇਸ ਨੂੰ ਲੈ ਕੇ ਕੋਈ ਚਲਾਨ ਵਗੈਰਾ ਨਹੀਂ 걸ਦਾ ਸਾਡੇ ਹਾਂਜੀ ਨਹੀਂ ਚਲਾਨ ਦੀ ਸਾਡੇ ਉਹ ਇਹਦੇ ਵਿੱਚ ਇਦਾਂ ਸੀਗਾ ਕਿ ਜਿਹੜੀ ਰਾਜਪੁਰਾ ਪਟਿਆਲਾ ਰੋਡ ਦੇ ਉੱਪਰ ਉਹ ਪੈਟਰੋਲ ਪੰਪ ਨੇ ਇੱਕ ਹੈਗਾ ਜੀ ਇਹ ਵੀ ਫਿਊਲ ਪੁਆਇੰਟ 30 ਉੱਥੇ ਸਾਡੀ ਟੀਮ ਵੱਲੋਂ ਚੈਕਿੰਗ ਕੀਤੀ ਗਈ ਸੀ ਅਚੰਚੇਤ ਉਹਦੀ ਚੈਕਿੰਗ ਦੇ ਦੌਰਾਨ ਕੁਝ ਖਾਮੀਆਂ ਪਾਈਆਂ ਗਈਆਂ ਸੀਗੀਆਂ ਉਹਨਾਂ ਖਾਮੀਆਂ ਦੇ ਤਹਿਤ ਸਾਡੇ ਇੱਕ ਜੁਆਇੰਟ ਜਿਹੜੀ ਇਨਸਪੈਕਸ਼ਨ ਕਰਵਾਈ ਗਈ ਸੀਗੀ ਇੱਕ ਜੁਆਇੰਟ ਕਰਾਈ ਗਈ ਸੀ ਜਿਹਦੇ ਵਿੱਚ ਫੂਡ ਸਪਲਾਈਜ਼ ਡਿਪਾਰਟਮੈਂਟ ਦੇ ਅਫਸਰ ਆਪਣੇ ਲੀਗਲ ਹੈਟਰੋਲੋਜੀ ਦੇ ਇਨਸਪੈਕਟਰ ਔਰ ਜਿਹੜੇ ਆਪਣੇ ਪੀਪੀਸੀਲ ਦੇ ਸੇਲਜ਼ ਆਫਿਸਰ ਇਹਨਾਂ ਸਾਰਿਆਂ ਵੱਲੋਂ ਇੱਕ ਜੁਆਇੰਟ ਇਨਸਪੈਕਸ਼ਨ ਕੀਤੀ ਗਈ ਸੀ ਉਹਦੇ ਵਿੱਚ ਕੁਝ ਖਾਮੀਆਂ ਸਾਹਮਣੇ ਆਈਆਂ ਸੀਗੀਆਂ ਉਹਨਾਂ ਖਾਮੀਆਂ ਦੇ ਦੇ ਆਧਾਰ ਤੇ ਉਸ ਪੈਟਰੋਲ ਪੰਪ ਦੇ ਉੱਪਰ ਜਿਹੜੀ ਸੀ ਅ ਪੈਨਲਟੀ ਇਸ਼ੂ ਕਰ ਦਿੱਤੀ ਗਈ ਹੈ ਜੇ ਵੀ ਪੂਲਪੁਆਇੰਟ ਉੱਪਰ 35000 ਰੁਪਏ ਦੀ ਪੈਨਲਟੀ ਇਸ਼ੂ ਹੋ ਚੁੱਕੀ ਹੈ ਜੋ ਕਿ ਇਹਨਾਂ ਦੀ ਹੋ ਵੀ ਚੁੱਕੀ ਹੈ ਮੈਂ ਕੋਲੇ ਤੋਂ ਸੀਐਮ ਸਾਊ ਦਾ ਹਵਾਲਾ ਦਿੱਤਾ ਜਾ ਰਿਹਾ ਜੇ ਕਿ ਐਸੇ ਪੈਟਰੋਲ ਪੰਪ ਦੀ ਹਾਂਜੀ ਜਿਹੜਾ ਜਿਹੜਾ ਉਸ ਦਿਨ 15 ਜਨਵਰੀ ਵਾਲੇ ਦਿਨ ਮੈਨੂੰ ਵੀ ਖੁਦ ਕਾਲ ਆਈ ਸੀਗੀ ਇੱਕ ਇਹ ਵਾਲੇ ਪੈਟਰੋਲ ਪੰਪ ਦਾ ਹਵਾਲਾ ਸੀਗਾ ਇੱਕ ਅ ਪਦਕ ਦੇ ਵਿੱਚ ਵਿਕਰਮ ਔਇਲ ਕੰਪਨੀ ਹੈ ਇੱਕ ਉਹ ਵਾਲੇ ਪੈਟਰੋਲ ਪੰਪ ਦਾ ਹਵਾਲਾ ਸੀਗਾ ਉੱਥੇ ਵੀ ਸਾਡੀ ਜੁਆਇੰਟ ਇਨਸਪੈਕਸ਼ਨ ਟੀਮ ਕਰਵਾਈ ਇੱਕ ਜੁਆਇੰਟ ਇਨਸਪੈਕਸ਼ਨ ਕਰਵਾਈ ਗਈ ਸੀਗੀ ਉਦੇ ਵਿੱਚ ਉਸ ਪੈਟਰੋਲ ਪੰਪ ਦੇ ਵਿੱਚ ਵਾਸ਼ਰੂਮਸ ਦੀ ਕਲੈਨਡਸ ਨੂੰ ਲੈ ਕੇ ਕੁਝ ਖਾਮੀਆਂ ਆਈਆਂ ਸੀ ਸਾਹਮਣੇ ਉਸ ਉਸ ਚੀਜ਼ ਦੇ ਆਧਾਰ ਦੇ ਉੱਤੇ ਉਸ ਪੰਪ ਨੂੰ ਆਲਰੇਡੀ ਇੱਕ ਵਰਨਿੰਗ ਇਸ਼ੂ ਕਰ ਦਿੱਤੀ ਗਈ ਹੈ ਜੇ ਜਿਹੜੇ ਫਿਊਚਰ ਦੇ ਵਿੱਚ ਭਵਿੱਖ ਵਿੱਚ ਜਿਹੜੀਆਂ ਵੀ ਉੱਥੇ ਚੈਕਿੰਗਸ ਹੋਣਗੀਆਂ ਜੇ ਉੱਥੇ ਕਿਸੇ ਤਰ੍ਹਾਂ ਦੀ ਵੀ ਖਾਮੀ ਪਾਈ ਜਾਂਦੀ ਹੈ ਤਾਂ ਅਗਲੀ ਦੀ ਕਾਰਵਾਈ ਉੱਤੇ ਰਹਿੰਦੀ ਹੈ ਇਸ ਤੋਂ ਇਲਾਵਾ ਕਿਸੇ ਪੰਪਾਂ ਦੇ ਹਾਂਜੀ ਅਸੀਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਹਰ ਇੱਕ ਸਬਡਿਵੀਜ਼ਨ ਵਾਈਜ਼ ਖੁਰਾਕ ਸਪਲਾਈਜ਼ ਅਫਸਰ ਦੀ ਪ੍ਰਧਾਨਗੀ ਅਧੀਨ ਅਸੀਂ ਆਲਰੇਡੀ ਟੀਮਸ ਕਠਿਤ ਹੋ ਚੁੱਕੀਆਂ ਨੇ ਔਰ ਇਹ ਜਿਹੜੀਆਂ ਟੀਮਸ ਨੇ ਆਪਣੇ ਆਪਣੇ ਕਾਰਜ ਖੇਤਰ ਦੇ ਅਧੀਨ ਜਿੰਨੇ ਵੀ ਪੈਟਰੋਲ ਪੰਪ ਆਉਂਦੇ ਨੇ ਭਾਵੇਂ ਉਹ ਜੀਟੀ ਰੋਡ ਦੇ ਉੱਤੇ ਹੋਣ ਜਾਂ ਉਹ ਅੰਦਰ ਪਿੰਡਾਂ ਦੇ ਵਿੱਚ ਹੋਣ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਹੋਣ ਉਹਨਾਂ ਦੇ ਵਿੱਚ ਹਰ ਇੱਕ ਪੈਟਰੋਲ ਪੰਪ ਦੇ ਵਿੱਚ ਜਾ ਕੇ ਉਹ ਇਹ ਚੈਕਿੰਗਸ ਕਰ ਰਹੇ ਨੇ ਔਰ ਜਿਹੜੀਆਂ ਚੈਕਿੰਗ ਰਿਪੋਰਟ ਸਾਡੇ ਕੋਲ ਆ ਵੀ ਰਹੀਆਂ ਨੇ ਔਰ ਉਹਨਾਂ ਦੇ ਆਧਾਰ ਤੇ ਅਸੀਂ ਸੇਲਜ਼ ਅਫਸਰਾਂ ਨੂੰ ਲਿਖ ਵੀ ਰਹੇ ਹਾਂ ਔਰ ਅਸੀਂ ਇਨਸ਼ੋਰ ਕਰ ਰਹੇ ਹਾਂ ਵੀ ਆਉਂਦੇ ਦਿਨਾਂ ਦੇ ਵਿੱਚ ਆਮ ਆਮ ਜਨਤਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਢਲੀ ਸੂਗਰ ਨੂੰ ਲੈ ਕੇ ਕੋਈ ਪਰੇਸ਼ਾਨੀ ਨਾ ਹੋਵੇ ਮੈਨੂੰ ਕੀ ਲੱਗਦਾ ਹੈ ਕਿ ਸੀਐਮ ਸਾਹਿਬ ਨੇ ਜਿਹੜਾ ਇਹ ਕਦਮ ਚੱਕਿਆ ਹੈ ਆਮ ਲੋਕਾਂ ਵਾਸਤੇ ਚੱਕਿਆ ਵੀ ਕਿਈ ਵਰੀ ਪਟ્રોલ ਕਪ ਦੇ ਬਾਥਰੂਮ ਜਿਹੜੇ ਬੰਦ ਹੁੰਦੇ ਨੇ ਜਿੰਦਾ ਲੱਗਿਆ ਹੁੰਦਾ ਹੈ ਜਾਂ ਕੋਧ ਦੇ ਲੱਗੇ ਆ ਜਿਹੜੀ ਹਵਾ ਵੀ ਗੱਲ ਅਪਾ ਕਰਦੇ ਸੀ ਕਿ ਗੱਡੀਆਂ ਦੇ ਬਾਹਰਾਂ ਦੇ ਵਿੱਚ ਐਰਜ ਹਵਾ ਵਾਸਤੇ ਮੁਗਵੀ ਸਾਹਾ ਉਹ ਵੀ ਜੀਪ ਵੀ ਫਾਸਟ ਬਲੌਕ ਉਸ ਮਕਸਦ ਨੂੰ ਲੱਗੀ ਰਹੀ ਸੀ ਆਮ ਸਾਹਿਬ ਦਾ ਆਰਡਰ ਹੈ ਕਿ ਲੋਕਾਂ ਨੂੰ ਕਿਤੇ ਪਰੇਸ਼ਾਨੀ ਨਾ ਹੋਵੇ ਉਹਨਾਂ ਦਾ ਬੇਸਿਕ ਪਰਪਸ ਸੀਗਾ ਕਿ ਜਿਹੜੀ ਆਮ ਜਨਤਾ ਹੈ ਜੇਕਰ ਉਹ ਆ ਰਹੇ ਨੇ ਆਮ ਜਿਹੜੇ ਲੋਕ ਨੇ ਆਪਣੇ ਉਹ ਜੇਕਰ ਕਿਸੇ ਜੇਕਰ ਜਾ ਰਹੇ ਨੇ ਹੋ ਸਕਦਾ ਤੁਸੀਂ ਜੇਕਰ ਜਾ ਰਹੇ ਹੋ ਜਦੋਂ ਤੁਸੀਂ ਟਰੈਵਲ ਵੀ ਕਰ ਰਹੇ ਹੈਗੇ ਹੋ ਤਾਂ ਪਰਨਾ ਕੋਈ ਇਸਤਰੀ ਵੀ ਹੋ ਸਕਦੀ ਹੈ ਨਾਲ ਨਾਲ ਤੁਹਾਡੀ ਫੈਮਿਲੀ ਛੋਟੇ ਬੱਚੇ ਵੀ ਹੋ ਸਕਦੇ ਨੇ ਤਾਂ ਇੱਕ ਜੀਟੀ ਰੋਡ ਦੇ ਉੱਤੇ ਜ਼ਰੂਰੀ ਨਹੀਂ ਕਿ ਹਰ ਬੰਦਾ ਇੱਕ ਹੋਟਲ 'ਚ ਸਟੇ ਕਰਨ ਬਾਰੇ ਜਾਂ ਰੁਕਣ ਬਾਰੇ ਸੋਚੇ ਇੱਕ ਪੈਟਰੋਲ ਪੰਪ ਦੇ ਵਿੱਚ ਨਹੀਂ ਸ਼ਮਤਾ ਹੋਣੀ ਚਾਹੀਦੀ ਏ ਵੀ ਜਿਹੜੀਆਂ ਆਪਣੀਆਂ ਬੇਸਿਕ ਕਮਿਨਿਟੀਜ਼ ਨੇ ਉਹਦੇ ਵਿੱਚ ਹਰ ਇੱਕ ਆਪਣੀ ਜਿਹੜੀ ਆਮ ਜਨਤਾ ਲਈ ਅਵੇਲੇਬਲ ਹੋਣ ਉਹ ਮੇਰੇ ਖਿਆਲ ਨਾਲ ਇੱਕ ਬਹੁਤ ਹੀ ਮਤਲਬ ਬੜੀ ਪੋਜੀਟਿਵ ਇੱਕ ਤੁਸੀਂ ਕਹੋ ਕਿ ਸਟੈਪ ਹੈ ਜਿਸ ਦੇ ਜਿਸ ਤਰ੍ਹਾਂ ਸਾਡੇ ਸਾਰੇ ਪੈਟਰੋਲ ਪੰਪ ਜਿਹੜੇ ਨੇ ਉਸ ਤਰਕ ਹੋ ਗਏ ਨੇ ਤੇ ਆਉਣ ਦੇ ਜਿਹੜੇ ਆਉਣ ਦੇ ਦਿਨਾਂ ਦੇ ਵਿੱਚ ਸਾਰੀਆਂ ਮੁਡੀਆਂ ਸੁਵਿਧਾ ਉੱਤੇ ਹੋਰ ਇੱਕ ਚੰਗੇ ਤਰੀਕੇ ਨਾਲ ਕਰਨੂ ਮਹੀਆ ਹੋਣਗੀਆਂ